ਜਿੱਥੇ ਪਾਣੀ ਜ਼ਿਆਦਾ ਖੜਦਾ ਹੈ, ਉੱਥੇ ਕਿਹੜੀ ਕਿਸਮ ਕਣਕ ਦੀ ਵਧੀਆ ਹੋ ਜਾਂਦੀ ਹੈ। ਤਾਂ ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਕਿਸਾਨ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਪਣਾ ਤਜਰਬਾ ਦੱਸੋ ਕਿ ਜ਼ਿਆਦਾ ਪਾਣੀ 'ਚ ਕਿਹੜੀ ਕਿਹੜੀ ਕਿਸਮ ਤੁਹਾਡੀ ਕਾਮਯਾਬ ਹੈ। ਜਿਹੜਾ ਮੇਰੇ ਕੋਲੇ ਡਾਟਾ ਹੈਗਾ ਹੈ, ਉਹਦੇ ਵਿੱਚ ਇਹ ਹੈ ਕਿ ਇੱਕ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ PBW 803 ਕਿਸਮ ਦਿੱਤੀ ਹੈ, ਜਿਹੜੀ ਕਿ ਆਪਣਾ ਜਿਹੜੀਆਂ ਸੇਮ ਵਾਲੀਆਂ ਪੈਲੀਆਂ ਜਾਂ ਸ਼ੋਰੇ ਵਾਲੀ ਪੈਲੀ ਆ, ਉੱਥੇ ਇਹ ਵਧੀਆ ਹੋ ਜਾਂਦੀ, ਸ਼ੋਰਾ ਵੀ ਸਹਿਣ ਕਰ ਲੈਂਦੀ ਹੈ, ਥੋੜੀ ਨਮੀ ਵੀ ਸਹਿਣ ਕਰ ਲੈਂਦੀ ਹੈ। ਸਾਥੀਆਂ ਦਾ ਕਹਿਣਾ ਹੈ ਕਿ ਜਿਹੜੀ DBW 303 ਹੈ, ਉਹ ਪਾਣੀ ਦੀ ਥੋੜੀ ਮਾਰ ਝੱਲ ਲੈਂਦੀ ਹੈ। ਪਰ ਜੇ ਅਸੀਂ ਗੱਲ ਕਰੀਏ ਸ਼ੋਰੇ ਵਾਲੀਆਂ ਪੈਲੀਆਂ ਦੇ ਵਿੱਚ, ਤਾਂ ਸ਼ੋਰੇ ਵਾਲੀਆਂ ਪੈਲੀਆਂ ਦੇ ਵਿੱਚ ਜਿਹੜਾ cssri Central Soil Salinity Research Institute Karnal ਹੈ, ਉਹਨਾਂ ਨੇ ਉਹਦੇ ਵਾਸਤੇ ਤਿੰਨ ਕਿਸਮਾਂ ਦਿੱਤੀਆਂ ਹੋਈਆਂ ਜਿਹੜੀਆਂ ਵਧੀਆ ਕਿਸਮਾਂ ਨੇ ਉਹਨਾਂ ਦੀਆਂ, ਜਿਹਦੇ ਵਿੱਚ ਸਭ ਤੋਂ ਵਧੀਆ ਕਿਸਮ ਜਿਹੜੀ ਮੈਨੂੰ ਲੱਗਦੀ ਹੈ, ਉਹ KRL 283 ਹੈ। KRL 283 ਜਿਹੜੀ ਕਿਸਮ ਹੈ, ਲਗਭਗ 83 ਤੋਂ 90 ਸੈਂਟੀਮੀਟਰ ਉਹਦਾ ਕੱਦ ਹੁੰਦਾ, 140 ਦਿਨ ਲੈਂਦੀ ਹੈ, ਝਾੜ 18 ਕੁਇੰਟਲ ਹੈ। ਆਮ ਜ਼ਮੀਨ 'ਚ 24 ਕੁਇੰਟਲ ਤੱਕ ਝਾੜ ਆਉਂਦਾ ਹੈ। ਠੀਕ ਹੈ, 18 ਕੁਇੰਟਲ। ਇਹਦੀ ਖਾਸੀਅਤ ਇਹ ਹੈ, ਇਹ 15 ਦਿਨ ਤੱਕ ਵਾਟਰ ਲੌਜਿੰਗ ਸਹਾਰ ਲੈਂਦੀ ਹੈ। 15 ਦਿਨ ਤੱਕ ਜੇ ਖੇਤ 'ਚ ਪਾਣੀ ਨਹੀਂ ਸੁੱਕਦਾ ਤਾਂ ਉਹਦੇ ਵਿੱਚ ਵੀ ਇਹ ਝਾੜ ਦੇ ਜਾਂਦੀ ਹੈ। ਤੇ 18 ਕੁਇੰਟਲ ਨੂੰ ਘੱਟ ਨਾ ਸਮਝੋ, ਜਿੱਥੇ 15 ਦਿਨ ਪਾਣੀ ਖੜ ਗਿਆ ਤਾਂ ਕੋਈ ਹੋਰ ਹੀ ਨਹੀਂ ਹੋਣੀ। ਤਾਂ ਇਹਦੇ ਤੋਂ ਬਿਨਾਂ KRL 210, KRL 213, ਇਹ 210 143 ਦਿਨ ਲੈਂਦੀ ਹੈ, 213 145 ਦਿਨ ਲੈਂਦੀ ਹੈ। ਇਹਨਾਂ ਦਾ 20-20 ਕੁਇੰਟਲ ਝਾੜ ਹੁੰਦਾ ਹੈ ਤੇ ਆਮ ਮਿੱਟੀਆਂ ਦੇ ਵਿੱਚ ਇਹ 22 ਕੁਇੰਟਲ ਵੀ ਦਿੰਦੀਆਂ। ਇਹ ਪਾਣੀ ਸਹਾਰ ਲੈਂਦੀਆਂ, ਇਹ ਨੂਣ ਸਹਾਰ ਲੈਂਦੀਆਂ। ਜਿਹੜੀਆਂ ਆਪਣਾ ਸੇਮ ਵਾਲਾ ਇਲਾਕਾ ਹੈਗਾ, ਜਿੱਥੇ ਜ਼ਮੀਨਾਂ 'ਚ ਨੂਣ ਜ਼ਿਆਦਾ ਹੈ, ਤਾਂ ਉਹਨਾਂ ਜ਼ਮੀਨਾਂ ਦੇ ਵਿੱਚ ਇਹ ਕਿਸਮਾਂ ਚੰਗਾ ਝਾੜ ਦੇ ਦਿੰਦੀਆਂ। ਤਾਂ ਇਹ ਉਹਨਾਂ ਕਿਸਾਨਾਂ ਦੇ ਲਈ ਜਾਣਕਾਰੀ ਸੀਗੀ।